ਅੱਜ ਅਸੀਂ ਲੱਤਾਂ ਖਿੱਚਦੇ ਆ ਇੱਕ ਦੂਜੇ ਦੀ ਉਹ ਕੱਲ ਦਾ ਛੋਕਰਾ ਆ ਉਹ ਪੰਤ ਦੀ ਗੱਲ ਕਿਵੇਂ ਕਰ ਸਕਦਾ ਆ ਕਿਉਂ ਨਹੀਂ ਕਰ ਸਕਦੇ ਸੀ ਪੰਤ ਦੀ ਗੱਲ ਜੇ ਅਸੀਂ ਕਾਲਜ ਜੰਮੂ ਹੋਇਆ ਸਾਡੇ ਦਾ ਜੰਮੂ ਲੋ ਬਲੱਡ ਦੇ ਅੰਦਰ ਹੈਗਾ ਆ ਵੀ ਜਦੋਂ ਵੀ ਪੰਤ ਤੇ ਪੀੜ ਪਾਉਗੀ ਨਾ ਅਸੀਂ ਹਿੱਕ ਢਾ ਕੇ ਲੈਂਦੇ ਪੰਜਾਬ ਤੇ ਚੜਦੇ ਪੰਜਾਬ ਦੇ ਸਰਦਾਰਾਂ ਤੇ ਸਿੱਖਾਂ ਦੀ ਕੁਝ ਜਥੇਬੰਦੀਆਂ ਦੀ ਵੀਡੀਓ ਹੈ ਜਿਹੜੀ ਵੇਖਨੇ ਆਪਾਂ ਬਾਕੀ ਗੁਫ਼ਤਗੋ ਕਰਨੇ ਆ ਉਸ ਤੋਂ ਬਾਅਦ ਅੱਜ ਅਸੀਂ ਲੱਤਾਂ ਖਿੱਚਦੇ ਆ ਇੱਕ ਦੂਜੇ ਦੀ ਉਹ ਕੱਲ ਦਾ ਛੋਕਰਾ ਆ ਉਹ ਪੰਤ ਦੀ ਗੱਲ ਕਿਵੇਂ ਕਰ ਸਕਦਾ ਆ ਕਿਉਂ ਨਹੀਂ ਕਰ ਸਕਦੀ ਸੀ ਪੰਤ ਦੀ ਗੱਲ ਕਿ ਅਸੀਂ ਕਾਲਜ ਜੰਮੇ ਹੋਇਆ ਸਾਡੇ ਦਾ ਜੰਮਣੋਂ ਬਲੱਡ ਦੇ ਅੰਦਰ ਹੈਗਾ ਆ ਵੀ ਜਦੋਂ ਵੀ ਪੰਤ ਤੇ ਪੀੜ ਪਾਉਗੀ ਨਾ ਅਸੀਂ ਇੱਕ ਡਾਕੇ ਖੜਾਂਗੇ ਆ ਸੰਗਜੀ ਸਭ ਨੂੰ ਪਤਾ ਹੀ ਆ ਅੱਜ ਆਪਾਂ ਇਕੱਠੇ ਹੋਏ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਉਹਨਾਂ ਦੀ ਰਿਹਾਈ ਪਿੱਛੇ ਇੰਨੀ ਵਾਹ ਲਾਈਏ ਜਿੰਨੀ ਸਾਡੇ ਨੂੰ ਲੱਗ ਸਕਦੀ ਆ ਉਹਨਾਂ ਦੇ ਪਰਿਵਾਰਾਂ ਨਾਲ ਖੜੀਏ ਜੇ ਅੱਜ ਅਸੀਂ ਮਾਰ ਨਾਲ ਕਹਿੰਨੇ ਆਂ ਹੀ ਘਟੋਕ ਕੇ ਕਹਿੰਨੇ ਆ ਨਾ ਜਿਨੇ ਹਰਮੰਦਰ ਸਾਹਿਬ ਤੇ ਹਮਲਾ ਕਰਿਆ ਉਹ ਪੀਐਮ ਦਾ ਸੌਦਾ ਲਾਇਆ ਤਾਂ ਇਹਨਾਂ ਬੱਦੀ ਸਿੰਘਾ ਕਰਕੇ ਕਹਿੰਨੇ ਆ ਕਿਨੇ ਸਾਡੇ ਨਰਦੋਸੇ ਮੁੰਡੇ ਮਾਰੇ 45000 ਬੇਕਸੂਰੇ ਮੁੰਡੇ ਮਾਰੇ ਉਹ ਸੀਐਮ ਦਾ ਸੌਦਾ ਲਾਇਆ ਇਹਨਾਂ ਬੱਦੀ ਸਿੰਘਾ ਕਰਕੇ ਲਾਇਆ ਇਹਨਾਂ ਬੱਦੀ ਸਿੰਘਾ ਇੱਕ ਕਰਕੇ ਹੀ ਘਟੋਕ ਕੇ ਕਹਿੰਨੇ ਆ ਜਿਹੜੇ ਜਰਨਲ ਨੇ ਕਾਹ ਤੱਕ ਸਾਹਿਬ ਨੂੰ ਢੇਟਾਰੀ ਕਰਨ ਦੀ ਫਾਜਸ ਕੜੀ ਉਹ ਡਰਨਲ ਦਾ ਸੌਦਾ ਲਾਇਆ ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਨੇ ਆ ਸਾਡਾ ਫਰਜ਼ ਆ ਅੱਜ ਅਸੀਂ ਬੰਦੀ ਸਿੰਘਾਂ ਨਾਲ ਹੀ ਇਕਠੋਕ ਕੇ ਖੜੀਏ ਅੱਜ ਅਮਰਿਤਪਾਲ ਪਾਈ ਸਾਹਿਬ ਕਰਕੇ ਅੱਜ ਕੱਲੇ ਕੱਲੇ ਮੁੰਡੇ ਦੇ ਅੰਦਰ ਰਾਜ ਦੀ ਚਿੰਗ ਪੈਦਾ ਹੋਈ ਆ ਉਹ ਇੱਕ ਸੱਚੇ ਰਾਜ ਦੀ ਗੱਲ ਕਰਦੇ ਸੀਗੇ ਇੱਕ ਕਾਲਪੁਰਖ ਦੇ ਰਾਜ ਦੀ ਗੱਲ ਕਰਦੇ ਸੀਗੇ ਜਿਹੜਾ ਅੱਜ ਪੇਸ ਦੇ ਅੰਦਰ ਰਾਜ ਚੱਲਦਾ ਆ ਨਾ ਜਿਹੜਾ ਜਿਹੜਾ ਸਟੇਟ ਦਾ ਇੰਡੀਆ ਸਟੇਟ ਦਾ ਰਾਜ ਆ ਅਸੀਂ ਜੁੱਤੀ ਦੇ ਰੱਖਦੇ ਆ ਇਹ ਜੇ ਰਾਜ ਨੂੰ ਜਿੱਥੇ ਧੀ ਪੈਣਾ ਦੀ ਬੇਵਕੀ ਹੁੰਦੀ ਆ ਕਲਕੱਤੇ ਦੇ ਅੰਦਰ ਜਿੱਥੇ 1984 ਦੇ ਅੰਦਰ ਸਾਡੇ ਗਲਾਂ ਦੇ ਉੱਤੇ ਟਾਇਰ ਪਾਏ ਜਾਂਦੇ ਨੇ ਜਿੱਥੇ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਆ ਅਸੀਂ ਜੁੱਤੀ ਦੇ ਰੱਖਦੇ ਆ ਇਹ ਜੇ ਰਾਜ ਨੂੰ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਵਕੀ ਕੀਤੀ ਜਾਂਦੀ ਆ ਅਸੀਂ ਜੁੱਤੀ ਦੇ ਰੱਖਦੇ ਆ ਇਹ ਜੇ ਰਾਜ ਨੂੰ ਜਿੱਥੇ ਸਾਡੇ ਨਰਦੋਸੇ ਮੁੰਡਿਆਂ ਨੂੰ ਸੱਚ ਹੱਕ ਦੇ ਮੁੰਡੇ ਬੋਲਣ ਵਾਲੇ ਮੁੰਡਿਆਂ ਨੂੰ ਤੇਲਾ ਦੇ ਅੰਦਰ ਡੱਕਿਆ ਜਾਂਦਾ ਆ ਅਸੀਂ ਜੁੱਤੀ ਦੇ ਰੱਖਦੇ ਆ ਇਹ ਜੇ ਰਾਜ ਨੂੰ ਵਾਹਿਗੁਰੂ ਉੱਤੇ ਧ੍ਰਿੜ ਵਿਸ਼ਵਾਸ ਰੱਖਿਆ ਕਰੋ ਵਾਹਿਗੁਰੂ ਜੀਓ ਇਹ ਤਾਂ دنیਵੀ ਰਾਜ ਨੇ ਠੀਕਾ ਅੰਗਰੇਜ਼ਾਂ ਨੂੰ ਵੀ ਮਾਨ ਸੀਗਾ ਉਹਨਾਂ ਨੂੰ ਵੀ ਐਡਾ ਮਾਨ ਸੀਗਾ ਵੀ ਸਾਡਾ ਰਾਜ ਕਦੇ ਨਹੀਂ ਜਾਣਾ ਇਹਨਾਂ ਨੂੰ ਵੀ ਮਾਨ ਆ ਸਾਡਾ ਰਾਜ ਨਹੀਂ ਜਾਣਾ ਪਰ ਵਾਹਿਗੁਰੂ ਮਿਹਰ ਕਰੂਗਾ 96 ਕਰੋੜ ਖਾਲਸਾ ਦੀ ਛਜਣਾ ਆ ਤੇ ਸਾਰੀ ਦੁਨੀਆਂ ਦੇ ਉੱਤੇ ਖਾਲਸੇ ਦਾ ਰਾਜ ਹੋਣਾ ਆ ਟਾਈਮ ਥੋੜਾ ਜਿਆ ਕੱਟ ਦਿੱਤਾ ਹੋਇਆ ਮਾ ਵੀ ਮੰਗਦੇ ਆ ਜੀ 2 ਮਿੰਟ ਹੋਰ ਬੋਲਾਂਗੇ ਹਰਿਆਣੇ ਤੋਂ ਆਏ ਆ ਦੇਲਾ ਕੱਟ ਕੇ ਆਏ ਆ ਥੋੜਾ ਜਿਹਾ ਟਾਈਮ ਪਹਿਲਾਂ ਕੰਮ ਪਿੱਛੇ ਹੀ ਤੇ 2 ਮਿੰਟ ਬਾਅਦ ਜਰੂਰ ਲਵਾਂਗੇ ਗੱਲ ਕੋੜੀਆ ਸੰਗਤ ਜੀ ਅੱਜ ਈਡੀਅਨ ਸਟੇਟ ਦੀ ਗਲਾਮੀ ਸਾਰੇ ਸਾਡੇ ਸਿਰ ਤੇ ਚੜ ਕੇ ਬੋਲਦੀ ਆ ਸਾਡੇ ਆਗੂਆਂ ਦੇ ਸਿਰ ਤੇ ਚੜ ਕੇ ਬੋਲਦੀ ਆ ਸਾਡੀ ਸਸਤਾਵਾਂ ਦੇ ਸਿਰ ਤੇ ਚੜ ਕੇ ਬੋਲਦੀ ਆ ਜਿਹੜੇ ਆਗੂਆਂ ਨੂੰ ਜਿਨ੍ਹਾਂ ਦੇ ਇੱਕ ਬੋਲ ਤੇ ਲੱਖਾਂ ਲੱਖਾਂ ਦਾ ਇਕੱਠ ਹੋ ਜਾਣਾ ਸੀ ਆ ਜੋ ਆਗੂ ਆਰਾਮ ਪ੍ਰਸਤ ਹੋ ਗਏ ਉਹ ਡਾਕੂ ਸੁਸਤ ਹੋ ਗਏ ਉਹ ਜੇਲ੍ਹਾਂ ਤੋਂ ਡਰਦੇ ਨੇ ਉਹ ਕੁਰਬਾਨੀਆਂ ਦੇਣ ਤੋਂ ਡਰਦੇ ਨੇ ਉਹ ਸਟੇਟਾਂ ਤੋਂ ਪੰਗੇ ਲੈਣ ਤੋਂ ਡਰਦੇ ਨੇ ਅਸੀਂ ਕਿਉਂ ਨਹੀਂ ਲੱਖਾਂ ਦਾ ਕੱਟ ਕਰਦੇ ਕਿਉਂ ਨਹੀਂ ਦਿੱਲੀ ਨੂੰ ਕੇਰਾ ਪਾਉਂਦੇ ਇਹਨਾਂ ਅੱਖਾਂ ਵਾਲੀ ਸਰਕਾਰਾਂ ਵੀ ਝੂਕਦੀਆਂ ਦੇਖਿਆ ਨੇ ਅਪਣੇ ਥੋੜੇ ਟਾਈਮ ਦੀ ਪਹਿਲਾ ਆ ਵੱਡੀਆਂ ਵੱਡੀਆਂ ਸਰਕਾਰਾਂ ਝੂਕਦੀਆਂ ਦੇਖਿਆ ਨੇ ਸਿਰਫ ਝਟਕਾਉਣ ਵਾਲੇ ਹੋਣੇ ਚਾਹੀਦੇ ਨੇ ਬਾਬਾ ਜੀ ਝਟਕਾਉਣ ਵਾਲੇ ਹੋਣੇ ਚਾਹੀਦੇ ਨੇ ਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਨਿਸਾਨ ਸਾਹਿਬ ਦੇ ਥੱਲੇ ਚੱਲਣਾ ਪਊਗਾ ਜਦੋਂ ਮੁਗਲਾਂ ਦਾ ਟਾਈਮ ਸੀਗਾ ਨਾ ਅੰਤ ਦਾ ਜ਼ੁਲਮ ਕਰਦੇ ਸੀ ਉਹ ਸਾਡੇ ਤੇ ਅੰਤ ਦਾ ਸਿੰਘਾਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਵੀ ਕੱਲ ਦਾ ਸੂਰਜ ਦੇਖਾਂਗੇ ਵੀ ਕਿ ਨਹੀਂ ਦੇਖਾਂਗੇ ਪਰ ਉਹਨਾਂ ਨੂੰ ਜਦੋਂ ਪਤਾ ਲੱਗਦਾ ਜੀ ਵੀ ਸਿੰਘਾਂ ਸਿੰਘਣੀਆਂ ਕਰ ਸਾਡੇ ਬੱਚੇ ਕੈਦ ਕਰੇ ਹੋਏ ਨੇ ਉਹ ਜਾਨਾਂ ਦੇ ਬਾਜ਼ੀ ਜਾਨ ਦੀ ਬਾਜ਼ੀ ਲਾ ਕੇ ਆਪਣੇ ਸਿੰਘਾਂ ਤੇ ਸਿੰਘਣੀਆਂ ਨੂੰ ਬੱਚਿਆਂ ਨੂੰ ਛਡਾਉਂਦੇ ਹੁੰਦੇ ਸੀਗੇ ਬਾਈ ਸੁਖਾ ਸਿੰਘ ਬਾਈ ਮਹਤਾਬ ਸਿੰਘ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਰਮੰਦਰ ਸਾਹਿਬ ਦੀ ਬੇਅਦਬੀ ਹੋ ਗਈ ਬੇਅਦਬੀ ਹੋ ਗਈ ਹਰਮੰਦਰ ਸਾਹਿਬ ਦੀ ਉਹ ਲੱਖੀ ਜੰਗਲਾਂ ਤੋਂ ਚੱਲੇ ਬੀਚਕ ਸਿੰਘਾਂ ਨੇ ਸਿੰਘਾਂ ਦਾ ਸਾਥ ਦਿੱਤਾ ਉਹਨਾਂ ਨੂੰ ਪ੍ਰਸਾਦਾ ਪਾਣੀ ਵਿੱਚ ਚਕਾਇਆ ਫਿਰ ਉਹ ਨਿਜੇ ਤੇ ਟੰਗ ਗਏ ਮੱਛੇ ਰੰਗੜ ਦਾ ਫਿਰ ਲੈ ਕੇ ਆਏ ਕਿਉਂਕਿ ਸਾਡੀ ਏਕਤਾ ਇੰਨੀ ਵੱਡੀ ਸੀਗੀ ਅੱਜ ਅਸੀਂ ਲੱਭਾ ਕੀਤਾ ਇੱਕ ਦੂਜੇ ਦੀ ਉਹ ਕੱਲ ਦਾ ਛੋਕਰਾ ਆਇਆ ਉਹ ਪੰਥ ਦੀ ਗੱਲ ਕਿਵੇਂ ਕਰ ਸਕਦਾ ਆ ਕਿਉਂ ਨਹੀਂ ਕਰ ਸਕਦੀ ਸੀ ਪੰਥ ਦੀ ਗੱਲ ਜੇ ਅਸੀਂ ਕੱਲ ਦੇ ਜੰਮੇ ਹੋਇਆ ਸਾਡੇ ਤਾਂ ਜੰਮੋਂ ਦਾ ਬਲੱਡ ਦੇ ਅੰਦਰ ਹੈਗਾ ਆ ਵੀ ਜਦੋਂ ਵੀ ਪੰਥ ਤੇ ਪੀੜ ਪਊਗੀ ਨਾ ਅਸੀਂ ਹਿੱਕ ਢਾ ਕੇ ਖੜਾਂਗੇ ਸਾਡਾ ਫਰਜ਼ ਮੰਦਾ ਬਾਬਾ ਜੀ ਅਸੀਂ ਬੰਦੀ ਸਿੰਘਾਂ ਦਾ ਸਾਥ ਦਈਏ ਇਹ ਗੱਲ ਆਸਤੀ ਬੇੰਤੀ ਜ਼ਰੂਰ ਕਰਨਾ ਚਾਹੁੰਦੇ ਹਾਂ ਸੰਗਤ ਨੂੰ ਆਪਣੇ ਨੌਜਵਾਨਾਂ ਨੂੰ ਬਾਬਾ ਦੀ ਪੰਥ ਦੀ ਰਾਜਨੀਤੀ ਕਰੋ ਰਾਜਨੀਤੀ ਸ਼ੁਰੂ ਹੋਣੀ ਚਾਹੀਦੀ ਆ ਕਾਲ ਤੱਕ ਸਾਹਿਬ ਤੋਂ ਜਦੋਂ ਕਾਲ ਤੱਕ ਸਾਹਿਬ ਤੋਂ ਹੁਕਮ ਹੋਵੇ ਬੈਜੋ ਤਾਂ ਬੈਜੋ ਖੜੇ ਹੋਜੋ ਤਾਂ ਖੜੇ ਹੋਜੋ ਉਹ ਰਾਜਨੀਤੀ ਆ ਪਸਾਰਿਆਂ ਨੇ ਕਰਨੀ ਆ ਤੇ ਗੁਰਦੁਆਰਿਆਂ ਤੋਂ ਬੜੀ ਰਾਜਨੀਤੀ ਸਟਾਰਟ ਕਰੋ ਸਟੇਟ ਦਾ ਜ਼ੋਰ ਲੱਗਿਆ ਹੋਇਆ ਤੁਹਾਡੀ ਬੋਲੀ ਖਤਮ ਕਰਨ ਨੂੰ ਤੁਹਾਡੇ ਇਤਿਹਾਸ ਖਤਮ ਕਰਨ ਨੂੰ ਤੁਹਾਡੇ ਸੱਭਿਆਚਾਰ ਖਤਮ ਕਰਨ ਨੂੰ ਤੁਹਾਡੀ ਜ਼ਮੀਨ ਖਤਮ ਕਰਨ ਨੂੰ ਜਿਹੜੀਆਂ ਕੋਮਾਂ ਕੋਲ ਜ਼ਮੀਨ ਨਹੀਂ ਹੋਇਆ ਕਰਦੀ ਜਿਹੜੀਆਂ ਕੌਮਾਂ ਕੋਲ ਸੱਭਿਆਚਾਰ ਨਹੀਂ ਹੋਇਆ ਕਰਦਾ ਜਿਹੜੀਆਂ ਕੌਮਾਂ ਕੋਲ ਇਤਿਹਾਸ ਨਹੀਂ ਹੋਇਆ ਕਰਦਾ ਨਾ ਉਹ ਕੌਮਾਂ ਬਾਲੇ ਟਾਈਮ ਤੱਕ ਸਰਵਾਈਵ ਨਹੀਂ ਕਰਿਆ ਕਰਦੀ ਆਜੋ ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਥੱਲੇ ਇਕੱਤਰ ਹੋਈਏ ਮਹਾਨ ਸਾਹਿਬ ਦੇ ਥੱਲੇ ਇਕੱਤਰ ਹੋਈਏ ਸ਼ਸਤਰ ਵਿਦਿਆ ਸਿੱਖੀਏ ਕੋੜੇ ਰੱਖੀਏ ਨੇਜੇ ਰੱਖੀਏ ਤਲਵਾਰਾਂ ਰੱਖੀਏ ਕਦੇ ਵੀ ਸਾਡੀ ਟਾਈਮ ਤੇ ਕਦੇ ਸਾਡੀ ਕੌਮ ਤੇ ਕੋਈ 84 ਵਾਂਗੂ ਦੁਆਰਾ ਮਾਰਾ ਟਾਈਮ ਨਾ ਦੇ ਆਜੋ ਸਾਰੇ ਇਕੱਠੇ ਹੋ ਕੇ ਗੁਰਗੰਸਾਹਬ ਦੇ ਥੱਲੇ ਹੋ ਕੇ ਚੱਲਦੇ ਆ ਨਾ ਸਮਝ ਬੱਚੇ ਹੈ ਗਲਤੀ ਹੋ ਜਾਂਦੀ ਆ ਕਰੋਸ ਤੇ ਵੀ ਬੋਲ ਲੈਨੇ ਆ ਗਲਤੀ ਸਲਤੀ ਲਈ ਸੰਗਤੋਂ ਮਾਫੀ ਵੀ ਮੰਗਦੇ ਆ ਦੋਸਤੋ ਆਪਦੀਆਂ ਮੰਗਾ ਲੈ ਕੇ ਇੱਕ ਮੇਲੇ ਦੇ ਉੱਤੇ ਇਕੱਠੇ ਹੋਏ ਨੇ ਸਾਰੇ ਦੇਸ਼ਾਂ ਵਿਦੇਸ਼ਾਂ ਚੋਂ ਸਰਦਾਰ ਔਰ ਇੰਡੀਆ ਚੋਂ ਔਰ ਪਾਕਿਸਤਾਨ ਦੇ ਵਿੱਚੋਂ ਸਿੱਖ ਵੀ ਗਏ ਨੇ ਜਿਨ੍ਹਾਂ ਨੇ ਇਹ ਗੱਲਾਂ ਹੋ ਰਹੀਆਂ ਨੇ ਕਿ ਆਖਰ ਬੰਤੀ ਸਿੰਘਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ ਸਾਡੇ ਨਾਲ ਸਰਾਸਰ ਨਾਂ ਇਨਸਾਫੀਆਂ ਕੀਤੀਆਂ ਜਾ ਰਹੀਆਂ ਨੇ ਅੱਜ ਨੇ ਅੱਜ ਤੋਂ ਨਹੀਂ ਕੀਤੀਆਂ ਜਾ ਰਹੀਆਂ ਮੁਦਦਤਾਂ ਤੋਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜਾ ਸਿਰ ਚੁੱਕਦਾ ਆ ਉਹਦਾ ਸਿਰ ਕੁਚਲ ਦਿੰਦੇ ਨੇ ਤੇ ਦੋਸਤੋ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਇ ਕਮੈਂਟ ਜ਼ਰੂਰ ਜ਼ਰੂਰ ਕਰਿਓ ਇਸਨਾਲੀ ਜਿਆਦਾ ਚਾਹਵਾਂਗੇ ਅੱਲਾ ਹਾਫਿਜ਼